ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਪਸ਼ੂ ਤਾਂ ਬਾਈ ਕੋਲ ਜ਼ਿਆਦਾ ਸੀਗੇ, ਪਰ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ। ਸੱਤ ਐਨੀਮਲ ਸੇਲ ਸੀਗੇ, ਤਿੰਨ ਸੇਲ ਹੋ ਗਏ, ਚਾਰ ਰਹਿ ਗਏ।
ਅੱਠ।
ਚਾਰਾਂ ਦੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ ਵੀਰੇ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਆ।
ਠੀਕ ਆ ਬਾਈ, ਜਿਹੜਾ ਪਹਿਲਾਂ ਵੀਡੀਓ ਪਾਈਆਂ ਸੀ ਵਿਕ ਗਏ ਸੀ ਮਾਲ ਜੀ?
ਹਾਂ ਬਾਈ, ਵੇਖ ਗਏ।
ਠੀਕ ਆ, ਅੱਜ ਕਿੰਨੇ ਐਨੀਮਲ ਸੀਗੇ ਜੀ?
ਗਾਂਆਂ ਵੀਰੇ ਅੱਠ ਸੀਗੀਆਂ ਅੱਜ, ਤਿੰਨ ਵਹਿੜਾਂ ਤਾਂ ਹੋਰ ਖੜੀਆਂ ਪਰਾਂ ਵਿਖਾ ਦਿਓ, ਵਿਕੀਆਂ ਹੋਈਆਂ ਗਾਂਆਂ ਲੈ ਕੇ ਜਾਣੀਆਂ ਹਜੇ ਬੰਦਿਆਂ ਨੇ, ਤੇ ਇੱਕ ਲੈ ਗਏ ਆ ਬਰਗਾੜੀ ਦੇ ਬੰਦੇ, ਤੇ ਚਾਰ ਰਹਿ ਗਈਆਂ, ਅੱਠ ਸੀ ਸਾਰੀਆਂ।
ਠੀਕ ਆ ਜੀ, ਦੇਖ ਸਕਦੇ ਹੋ ਲੈ ਕੇ ਜਾਣ ਵਾਲੀਆਂ ਬਾਕੀ ਆ ਜੀ। ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਜਰਸੀ ਤੋਂ ਸ਼ੁਰੂ ਕਰ ਲੈਂਦੇ ਆ ਬਾਈ, ਇਹਦੀ ਕੀ ਡਿਟੇਲ ਆ? ਨਗੀਨਾ ਪੀਸ ਬਿਲਕੁਲ ਦੇਖ ਸਕਦੇ ਹੋ ਤੁਸੀਂ।
ਚਾਰ ਦੰਦ, ਪਿਓਰ ਪੰਜਾਬ ਵਾਲੀ ਜਰਸੀ ਆ, ਠੀਕ ਆ।
ਠੀਕ ਆ ਜੀ,
ਕੰਨੀਆਂ ਵਿਖਾ ਦਿਓ ਉਵੇਂ ਖੜੀਆਂ ਗਾਂ ਦੇ ਦੰਦਾਂ ਦੇ, ਠੀਕ ਆ। ਤੇ ਕੱਦ ਦਾ ਅੰਦਾਜ਼ਾ ਮਾੜਾ ਦੂਰੋਂ ਕਰਕੇ ਵਿਖਾ ਦਿਓ, ਕਿੱਡੀ ਹੋਊ ਕਿੱਡੀ ਨਾ, ਬਸ ਆਪ ਹੀ।
ਠੀਕ ਆ ਜੀ। ਆਪਾਂ ਦੂਰੋਂ ਕਰਕੇ ਦਿਖਾ ਦਿੰਨੇ ਆ। ਜੇ ਬਾਈ ਦੇ ਹਿਸਾਬ ਨਾਲ ਮਿਣ ਗਏ ਤਾਂ ਲਗਭਗ ਮੋਢੇ ਦੇ ਨੇੜੇ ਆਉਂਦੇ ਤੇ ਬਾਈ ਦੀ ਹਾਈਟ ਛੇ ਫੁੱਟ ਦੇ ਕਰੀਬ ਆ। ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਵੀ ਦੇਖੋ, ਤੁਸੀਂ ਵੀ ਵੇਖੋਗੇ ਕਿ ਕੋਈ ਛੋਟੀ ਨਹੀਂ। ਆਪਾਂ ਨੇੜੇ ਤੋਂ ਨਹੀਂ, ਆਪਾਂ ਦੂਰ ਤੋਂ ਕਰਕੇ ਦਿਖਾਵਾਂਗੇ।
ਪੰਜ ਫੁੱਟ ਕੱਦ ਦਾ ਕੋਈ ਆ ਜੇ ਮਿਲਣ ਲਿਆ ਕੇ ਬਸ, ਗੱਲ ਮੁੱਕ।
ਠੀਕ ਆ ਜੀ। ਤੇ ਸੂਆ ਕਿੰਨਵਾਂ ਜੀ?
ਦੂਆ ਸੂਆ ਪਿਓਰ ਬਾਈ।
ਦੂਜਾ ਸੂਆ, ਮੂੰਹ ਤੋਂ ਚਾਰ ਦੰਦ।
ਹਾਂ, ਮੂੰਹ ਤੋਂ ਚੱਲਦਾ। ਪਲੂਣ ਨੇ ਦੁੱਧ ਦਿੱਤਾ, ਐਵੇਂ ਆਪਾਂ ਵੱਡੀ ਵੇਖ ਕੇ ਕਹਿ ਦਈਏ ਬਾਈ ਕਿਲੋ ਦਿੱਤਾ, ਆਪਣਾ ਉਹ ਕੰਮ ਹੈ ਨਹੀਂਗਾ, ਸਾਫ ਸੁਥਰਾ ਕੰਮ ਆ। ਪਲੂਣ ਨੇ ਦੁੱਧ ਦਿੱਤਾ ਪੰਦਰਾਂ ਕਿਲੋ ਗਾਂ ਨੇ ਐਤਕੀ ਦੁੱਧ, ਪਰ ਜਿਹੜੇ ਹਿਸਾਬ ਨਾਲ ਗਾਂ ਦੀ ਬਾਡੀ ਡੀਲ ਆ, ਥੱਲਿਓਂ ਚੰਗੀ ਆ, ਐਤਕੀ ਜ਼ਰੂਰ ਗਾਂ ਚਵਾ ਦੂ, ਅਠਾਰਾਂ ਚਵਾ ਦੇ, ਵੀਹ ਚਵਾ ਦੇ, ਉਹ ਸੇਵਾ ਦਾ, ਠੀਕ ਹੈ ਨਾ।
ਠੀਕ ਆ ਜੀ, ਉਹ ਸੇਵਾ ਦਾ। ਠੀਕ ਆ ਜੀ,
ਤੇ ਮੁੱਲ ਕਰਾਉਣਾ ਤਾਂ ਆਪਣਾ ਪੈਂਹਠ ਕਰਾ ਲਾ, ਜਿਹੜਾ ਹਾਂ ਨਾਲ ਲੈਣਾ ਏ ਬਵੰਜਾ ਹਜ਼ਾਰ ਦੀ ਵੱਛੀ ਦੇਣੀ, ਸੌ ਰੁਪਈਆ ਕੱਲੀ ਛੋੜ ਹੋਣੀ ਵੀਰੇ।
ਠੀਕ। ਤੋਰ ਕੇ ਦਿਖਾ ਦੀ ਵੀਰ।
ਹਾਂ,
ਮੂੰਹ ਤੋਂ ਚਾਰ ਦੰਦ, ਨਗੀਨਾ ਜਰਸੀ ਬਿਲਕੁਲ। ਡੇਟ ਦਿਨ ਕਿੰਨੇ ਪਏ ਬਾਈ?
ਦਿਨ ਬਈ ਇਹ ਸੱਤ ਪਏ ਆ।
ਦਿਨ ਡੇਟ ਮੁਤਾਬਕ ਹਫਤਾ ਪਿਆ ਗਾ ਤੇ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ, ਹਾਈਟ ਵੀ ਚੰਗੀ ਆ, ਕੱਦ ਕਾਠ ਵੀ ਚੰਗਾ। ਤੁਹਾਨੂੰ ਨੇੜੇ ਤੇ ਦਿਖਾ ਦਿੰਨੇ ਆ। ਬਾਕੀ ਸਕਿਨ ਤੇ ਸ਼ਾਈਨਿੰਗ ਚੈੱਕ ਕਰ ਲਓ, ਮਾੜੀ ਧੁੱਪੇ ਕਰੀ ਬਾਈ ਇਹਨੂੰ। ਸਕਿਨ ਦੀ ਸ਼ਾਈਨ ਦੇਖ ਲਓ, ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਕੋਈ ਨਹੀਂ। ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ। ਥਣ ਹਵਾਨੇ ਦੀ ਬਹੁਤ ਸਾਫ਼ ਆ, ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ। ਇਧਰਲੀ ਸਾਈਡ ਤੋਂ ਨਟ ਥਣ ਚੈੱਕ ਕਰ ਲਓ ਜੀ। ਤੇ ਬਾਈ ਥਣਾਂ ਦੀ ਓਕੇ ਆ ਜੀ?
ਥਣਾ ਚਾਰਾਂ ਥਣਾਂ ਚੋਂ ਸ਼ਹਿਦ ਮਾਰਦੀ ਬਈ ਜਮਾਂ।
ਠੀਕ ਆ ਜੀ, ਥਣਾਂ ਦੀ ਓਕੇ ਆ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਲੈ ਜਾਓ।
ਜੇ ਕੋਈ ਵਾਧ ਘਾਟ ਲਾ ਵੀਰ ਫੋਨ ਲਾਊਗਾ ਤਾਂ ਮੁੱਲ ਪੈਂਹਠ ਹਜ਼ਾਰ ਆ।
ਠੀਕ ਆ ਜੀ, ਜੇ ਫਿਕਸ ਮੁੱਲ ਆ ਫਿਰ ਬਵੰਜਾ ਹਜ਼ਾਰ।
ਹਾਂ, ਬਵੰਜਾ ਤੋਂ ਸੌ ਛੋੜ ਹੋਣੀ, ਦੋ ਸੌ ਨਹੀਂ ਹੋਣੀ ਵੀਰੇ।
ਠੀਕ ਆ ਜੀ। ਬਾਈ ਕਹਿੰਦਾ ਜੇ ਵਾਧ ਘਾਟ ਕਰਨੀ ਤਾਂ ਮੁੱਲ ਪੈਂਹਠ ਹਜ਼ਾਰ, ਜੇ ਫਿਕਸ ਮੁੱਲ ਕਰਾਉਣਾ ਤਾਂ ਬਵੰਜਾ ਹਜ਼ਾਰ। ਹਵਾਨਾ ਨੇੜੇ ਤੋਂ ਚੈੱਕ ਕਰ ਲਓ। ਕਰਮ ਵਾਲੀ ਨੇ ਸੱਤਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ।
ਪਹਿਲੇ ਸੂਏ ਪੰਦਰਾਂ ਦਿੱਤਾ, ਐਤਕੀ ਬਾਈ ਸਤਾਰਾਂ ਅਠਾਰਾਂ ਵੀਹ ਦੀ ਉਮੀਦ ਕਰਦੇ ਆ।
ਵੀਰੇ ਵੱਡੀ ਵੈੜ ਆ, ਐਵੇਂ ਤੈਨੂੰ ਵੀਹ ਕਹਿ ਦਈਏ ਲੋਕ ਐਤਕੀ ਵੀ ਸੱਚ ਮੰਨ ਜਾਣਗੇ, ਪਰ ਜਿਹੜੀ ਚੀਜ਼ ਆਪਾਂ ਨੂੰ ਲੋਕ ਦੱਸਦੇ ਆਪਾਂ ਉਹ ਦੱਸਾਂਗੇ, ਗਲਤ ਆਪਾਂ ਅੱਗੇ ਕਿਤੇ ਨਹੀਂ ਵੀਡੀਓ ਚ ਆਖੀ।
ਬਾਕੀ ਸਹੀ ਗੱਲ ਹੈ, ਸਹੀ ਗੱਲ ਆ ਜੀ। ਜਿਵੇਂ ਮਾਲਕ ਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਬਾਈ ਕਹਿੰਦਾ ਆਪਾਂ ਵੀ ਉਵੇਂ ਹੀ ਦੇ ਦੇਈਦੀ ਆ। ਬਾਕੀ ਥਣ ਲੇਵੇ ਦੀ ਜਮਾਂ ਸਾਫ ਆ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਚੰਗਾ, ਮੁੱਲ ਬਵੰਜਾ ਹਜ਼ਾਰ ਆ, ਬਾਕੀ ਛੋਟ ਛੱਪਾ ਉਹਦੇ ਚੋਂ ਕਰ ਦਾਂਗੇ ਜੀ।
ਚੰਗੀ ਆ ਗਾਟਾ ਛੂਟ, ਗਾਟਾ ਛੂਟ ਚੰਗੀ ਆ ਨਾ।
ਥਣ ਬਹੁਤ ਟੌਪ ਦਾ ਮੱਝਾਂ ਵਾਲਾ ਲੱਗਿਆ ਵਾ। ਦੋ ਨੰਬਰ ਜੀ, ਜਰਸੀ ਕ੍ਰੋਸ, ਨਗੀਨਾ ਹੀ ਇਹ ਆ। ਸੂਆ ਕਿੰਨਵਾਂ ਬਾਈ ਇਹ?
ਦੂਆ ਸੂਆ ਬਈ, ਚਾਰ ਦੰਦ।
ਮੂੰਹ ਤੋਂ ਚਾ ਉਹ ਵੀ ਚਾਰ ਦੰਦਾਂ ਦੀ ਦੰਦਾਂ ਜੀ ਲੈ ਕੇ ਆਂਦੀ ਆ।
ਹਾਂਜੀ, ਉਹ ਹਾਂ ਦੰਦਾਂ 'ਚ ਹੀ ਆ ਸਾਰਾ ਜਾਨਵਰ।
ਠੀਕ ਆ ਜੀ, ਮੂੰਹ ਤੋਂ ਚਾਰ ਦੰਦ ਆ, ਕੋਈ ਐਵੇਂ ਆਪਾਂ ਕਹਿ ਦਈਏ ਤੀਜਾ ਸੂਆ ਚੌਥਾ ਸੂਆ ਹਨਾ, ਗਰੰਟੀ ਵਾਲਾ ਦੂਜਾ ਸੂਆ, ਮੂੰਹ ਤੋਂ ਚਾਰ ਦੰਦ ਆ। ਮੈਂ ਦੇਖੇ ਨੀ ਗੇ, ਤੁਸੀਂ ਜਦੋਂ ਆਓਗੇ ਬੇਸ਼ੱਕ ਦੀ ਚੈੱਕ ਕਰ ਲਿਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਨਿਖੜਵੇਂ, ਹਵਾਨੇ ਦਾ ਕੋਈ ਅੰਤ ਕੋਈ ਨਹੀਂ ਜੀ।
ਪਿੱਠ ਪੁੜੇ ਦੀ ਬਹੁਤ ਪਿੱਠ ਪੁੜੇ ਦੀ ਬਹੁਤ ਚੰਗੀ ਵੱਛੀ ਆ ਵੀਰੇ।
ਬਾਕੀ ਬਈ ਮੇਨ ਗੱਲ ਹੁੰਦੀ ਆ ਸੀਲ ਸਾਊ ਦੀ, ਥੋੜਾ ਜਿਹਾ ਕੈਮਰੇ ਤੋਂ ਡਰਦੇ ਪਸ਼ੂ, ਸੀਲ ਸਾਊ ਪੂਰੀ ਆ।
ਇਹ ਰੰਗ ਇਹ ਵੀਰੇ ਰੰਗ ਲਾਲ ਹੀ ਆ, ਕੋਈ ਐ ਨਾ ਵੀ ਸਮਝ ਲੈ ਗਾਂਗਾ ਨਵਾਂਗਾ ਕਰਕੇ ਨਾ ਹਜੇ ਵੀ ਸੁੱਕਿਆ ਨੀਗਾ ਪਿੰਡਾ,
ਸਹੀ ਗੱਲ ਆ, ਹਜੇ ਸੁੱਕਿਆ ਨਹੀਂ ਤਾਂ ਕਰਕੇ ਥੋੜੀ ਜਿਹੀ ਬਲੈਕ ਚ ਦਿੰਦੀ ਆ।
ਓਬੜ ਖੋਬੜ ਜੇ ਹੋਏ ਪਏ ਆ ਸਾਰੇ ਵਾਲ ਵੂਲ ਜੇ। ਗਾਂਗਾ ਜਿਹੜੀ ਦੋ ਹੀ ਨਵਾਂਗਾ ਸੀ ਹਜੇ, ਦੂਜੀਆਂ ਰਹਿੰਦੀਆਂ।
ਠੀਕ ਆ, ਬਾਹਲੀਆਂ ਲਿਬੜੀਆਂ ਲੁਬੜੀਆਂ ਸੀਗੀਆਂ ਜੀ।
ਹਾਂ ਬਈ,
ਤੇ ਥਣ ਹਵਾਨੇ ਦੀ ਪੂਰੀ ਸਾਫ ਆ, ਕੋਈ ਸ਼ਾਖ ਨਹੀਂ, ਚਾਰ ਹੀ ਥਣ ਗੈਪ ਤੇ ਲੱਗੇ, ਉਹ ਵੀ ਨਿਖੜਵੇਂ, ਸੋਹਣੀ ਫੇਸ ਕੁਆਲਿਟੀ, ਵਜਨ ਵਾਲੀ ਆ। ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਬਈ ਇਹਨੇ ਚੌਦਾਂ ਕਿਲੋ ਦਿੱਤਾ ਪਹਿਲੇ ਸੂਏ,
ਜਾੜੂ ਸੋਲਾਂ ਸਤਾਰਾਂ ਤੇ ਜੀ, ਬਾਕੀ ਸੇਵਾ ਦੇ ਸਿਰ ਤੇ ਆ।
ਹੱਕ ਆ ਬਈ ਯਾਰ। ਹਾਂ, ਬਾਕੀ ਥਣ ਬੜਾ ਚੰਗਾ ਲੱਗਾ, ਗੁਲਾਬੀ ਥਣ ਲੱਗਾ ਗਾਂ ਨੂੰ।
ਦੁੱਧ ਹੁੰਦਾ ਸੇਵਾ ਦਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰ ਲਓ, ਗੁਲਾਬੀ ਥਣ ਗੈਪ ਤੇ ਆ, ਕੋਈ ਜੁੜਦਾ ਭੜਦਾ ਨਹੀਂ, ਸੋਹਣੀ ਫੇਸ ਕੁਆਲਿਟੀ ਆ। ਤਾਂ ਬਾਈ ਧਲਿਆਣੇ ਧਲੂਰੇ ਵੀ ਨਹੀਂ ਬਦਲੇ ਇਹਨਾਂ ਦੇ,
ਨਹੀਂ ਬਈ ਕੁਛ ਨੀ ਕੀਤਾ, ਉਵੇਂ ਹੀ ਆ, ਨਵਾਂਗਾ ਕੱਲੀਆਂ ਯਾਰ।
ਜਿਵੇਂ ਆਈਆਂ ਬਾਈ ਨੇ ਉਵੇਂ ਹੀ ਵੀਡੀਓ ਪਵਾਤੀ ਆ, ਬਸ ਕੱਲੇ ਨਵਾਈਆਂ ਹੀ ਆ। ਬਾਕੀ ਜਿਹੜੀ ਹਵਾਨੇ 'ਚ ਤੁਸੀਂ ਝੋਲ ਦੇਖ ਰਹੇ ਹੋ, ਸਾਰੀ ਕੱਢ ਕੇ ਸੂਣਾ, ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਛੋਟੀ ਨਹੀਂ ਗੀ। ਇਹਦਾ ਮੁੱਲ ਬਾਈ?
ਇਹ ਇਕਤਾਲੀ ਦੀ ਦੇ ਦਾਂਗੇ ਵੀਰੇ, ਮੁੱਲ ਨਹੀਂ।
ਠੀਕ ਆ ਜੀ, ਫਿਕਸ ਪ੍ਰਾਈਸ ਇਕਤਾਲੀ ਹਜ਼ਾਰ ਰੁਪਈਆ, ਕੱਲੇ ਛੋੜ ਹੀ ਹੋਊਗੀ। ਜਰਸੀ ਇਹ ਵੀ ਚੰਗੀ ਆ ਜੀ। ਅੰਦਰ ਵੀ ਇੱਕ ਕ੍ਰੋਸ ਖੜੀ ਆ, ਹੈ ਵੱਡੀ ਆ, ਤੇ ਇੱਕ ਐਚ ਐਫ ਖੜੀ ਆ। ਡਿਟੇਲ ਇਹਦੀ ਵੀ ਪ੍ਰੋਪਰ ਲੈ ਲੈਨੇ ਬਾਈ, ਡੱਬੀ ਤੋਂ ਹੀ ਸ਼ੁਰੂ ਕਰ ਲੈਨੇ ਆ। ਇਹਦੀ ਕੀ ਡਿਟੇਲ ਆ ਜੀ?
ਦੂਆ ਸੂਆ ਵੱਛੀ ਇਹ ਆ ਬਈ, ਦੰਦੋਂ ਰਲੀ ਵੀ ਆ ਵੀਰੇ।
ਜੀ ਦੰਦੋ ਬਾਈ ਇਹ ਰਲੀ ਵੀ ਆ। ਠੀਕ ਆ ਜੀ, ਦਿਨ ਕਿੰਨੇ ਲੈ ਜਾਊ ਜੀ?
ਹਾਂ, ਦਿਨ ਦਸ ਪਏ ਆ ਨੈਟ।
ਕਿੰਨਾ ਪਾਜੂ ਬਾਈ?
ਦੁੱਧ ਬਈ ਆਪਾਂ ਨੂੰ ਬਾਈ ਕਿਲੋ ਦੱਸਿਆ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਰਾਜੀ ਰੂਜੀ ਕਰਮ ਵਾਲੀ ਪੂਰੀ ਆ ਜੀ, ਪੂਰੀ ਗੋਲ ਮਟੋਲ ਹੀ ਆ, ਥਣਾਂ ਦਾ ਵੀ ਕੋਈ ਅੰਤ ਨਹੀਂ, ਕੋਈ ਸ਼ਾਖ ਨਹੀਂ, ਥਣ ਚਾਰੇ ਗੈਪ ਤੇ ਕੋਈ ਜੁੜਦੇ ਭਿੜਦੇ ਨਹੀਂ।
ਹਾਂ, ਰਾਜੀ ਦਾ ਫੁੱਲ ਆ ਵੀਰੇ, ਥਣ ਬਹੁਤ ਚੰਗਾ ਲੱਗਾ।
ਦਿਨ ਡੇਟ ਮੁਤਾਬਕ ਹਫ਼ਤਾ ਪਏ ਆ, ਜੇ ਪਸ਼ੂ ਸੌਖਾ ਤਾਂ ਵੱਧ ਵੀ ਲੈ ਜਾਂਦਾ।
ਵੱਛੀ ਪਲੀ ਬਹੁਤ ਆ ਵੀਰੇ,
ਕਿਸੇ ਚੰਗੀ ਸੇਵਾ ਵਾਲੇ ਘਰੋਂ ਆਈ ਵੀ ਆ, ਤੁਸੀਂ ਦੇਖ ਸਕਦੇ ਹੋ ਪੂਰੀ ਗੋਲ ਮਟੋਲ ਤੇ ਰਾਜੀ ਆ। ਮਾਲਕਾਂ ਨੇ ਤਾਂ ਬਾਈ ਕਿਲੋ ਕਹਿ ਕੇ ਦਿੱਤੀ ਆ, ਬਾਈ ਕਹਿੰਦਾ ਆਪਾਂ ਵੀਹ ਮੰਨ ਕੇ ਲਈ ਆ ਤੇ ਵੀਹ ਮੰਨ ਕੇ ਦੇਣੀ ਆ। ਦੁੱਧ ਸੇਵਾ ਦਾ, ਜੇ ਕਰਮ ਚੰਗੇ ਆ, ਸੇਵਾ ਚੰਗੀ ਆ ਤਾਂ ਵੱਧ ਵੀ ਲੈ ਲਓਗੇ ਜੀ।
ਵੱਛੀ ਦਾ ਲੇਵਾ ਵੇਖ ਬਾਈ ਕੀ ਚੀਜ਼ ਆ।
ਪੂਰਾ ਵਾਲ ਢਿੱਲਾਂ ਤੁਸੀਂ ਜਿਹੜੀਆਂ ਹਵਾਨੇ 'ਚ ਦੇਖ ਰਹੇ ਹੋ ਸਾਰੀਆਂ ਕੱਢ ਕੇ ਸੂਣੀਆਂ, ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਹਾਨੂੰ ਦਿਖਾਈ ਦਿੱਤਾ।
ਲੈ
ਥਣਾਂ ਵਾਲੇ ਪਾਸੋਂ ਡਨ ਆ ਬਾਈ ਜਮਾ।
ਬਾਈ ਯਾਰ ਥਣ ਤਾਂ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ, ਕਿਰਾਇਆ ਵੀ ਵਾਪਸ ਕਰ ਦਾਂਗੇ।
ਫੇਸ ਕੁਆਲਿਟੀ ਬਹੁਤ ਛੋਟੀ ਆ ਜੀ, ਛੋਟਾ ਜਿਹਾ ਮੂੰਹ, ਉਹ ਵੀ ਗੋਲ ਮਟੋਲ ਜਿਹਾ ਤੇ ਛੋਟਾ ਕੰਨ ਆ। ਜਦੋਂ ਤੁਸੀਂ ਆਓਗੇ ਤੁਸੀਂ ਵੀ ਵੇਖੋਗੇ ਫੇਸ ਕੁਆਲਿਟੀ ਦੀ ਵੀ ਸੋਹਣੀ ਆ। ਦੂਜਾ ਸੂਆ, ਪਲੀ ਬਹੁਤ ਚੰਗੀ ਆ ਜੀ, ਪੂਰੀ ਸੇਵਾ ਵਾਲੇ ਘਰੋਂ ਆਈ ਵੀ ਆ, ਕਿਸੇ ਦੀ ਚੰਗੀ ਸਾਂਭੀ ਵੀ ਆ।
ਆ ਲੈ ਜੀ।
ਦੁੱਧ ਵੀ ਪਲੱਸ ਹੀ ਪਾ ਜੂਗੀ। ਮੁੱਲ ਬਾਈ ਇਹਦਾ?
ਮੁੱਲ ਬਾਈ ਇਹ ਵੀ ਹਾਂ ਨਾ ਬਵੰਜਾ ਹੀ ਦੇਵਾਂਗੇ
ਠੀਕ ਆ ਜੀ, ਮੁੱਲ ਬਾਈ ਕਹਿੰਦਾ ਹਾਂ ਨਾ ਬਵੰਜਾ ਹਜ਼ਾਰ ਰੁਪਿਆ, ਕੱਲੀ ਛੋੜ ਹੀ ਹੋਊਗੀ। ਵਜਨ ਵਾਲੀ ਆ, ਕੱਦ ਵਾਲੀ ਆ।
ਵੀਰੇ।
ਬਾਕੀ ਤੋਰਾ ਵੇਖੋ ਜੀ।
ਵੱਛੀ ਯਾਰ ਆਪਾਂ ਰੋਜ਼ ਮਾਲ ਲੈਂਦੇ, ਪਲੀ ਬਾਹਲੀ ਆ ਵੈੜ,
ਸਹੀ ਗੱਲ ਆ ਜੀ ਪੂਰੀ। ਬਾਕੀ ਬਾਈ ਅੱਜ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਦੇਖੋ ਹੋਰ ਹੀ ਹੋਣੀ ਆ ਵੱਛੀ ਦੀ, ਕਿਉਂਕਿ ਇੱਕ ਤਾਂ ਤਾਜੀ ਆਈ ਆ, ਥੋੜਾ ਜਿਹਾ ਉਪਰਾ ਵੀ ਕਰ ਜਾਂਦਾ ਪਸ਼ੂ ਨਵੇਂ ਘਰੇ, ਤੇ ਜਿੱਦੇ ਜੀ ਲਾ ਗਿਆ ਤੇ ਤਿਆਰ ਹੋ ਗਈ ਉਹਦੇ ਟੌਪ ਦੀ ਹੋਊਗੀ। ਚਾਰ ਨੰਬਰ ਕ੍ਰੋਸ, ਕੱਦ ਕਾਠ ਚੈੱਕ ਕਰ ਲਓ ਜੀ ਕ੍ਰੋਸ ਦਾ, ਸਾਰੀਆਂ ਗਾਈਆਂ ਨਾਲੋਂ ਡੂਢ ਦੋ ਗੱਠ ਉੱਚਾ ਹੋਊਗਾ।
ਸਾਰਿਆਂ ਨਾਲੋਂ ਵੱਡੀ ਹੈ।
ਸਹੀ ਗੱਲ ਹੈ ਜੀ, ਸਾਰਿਆਂ ਨਾਲੋਂ ਵੱਡੀ। ਸੂਆ ਕਿੰਨਵਾਂ ਬਾਈ?
ਸੂਆ ਦੂਜਾ। ਹੁਣ ਵੀਡੀਓ ਤਾਂ ਬਾਈ ਭੈੜੀ ਜੀ ਲੱਗੂਗੀ ਆਪ, ਚੱਲ ਤੂੰ ਆ ਗਿਆ, ਤੂੰ ਵੀ ਤੇਜ਼ੀ ਕਰਦਾ ਹੀ ਗਾਂਹ ਜਾਣਾ ਹੈ। ਇਹ ਤਲਾ ਰਾਤ ਨੂੰ ਰੱਬ ਦਾ ਨਾਲ ਅਸੀਂ ਪਿੰਡੋਂ ਹੀ ਗਾਂ ਲਈ ਆ, ਜਿਵੇਂ ਰਸੇ ਜਿਹੇ ਲਿਆਂਦੀ ਉਵੇਂ ਵੀਡੀਓ ਪਾਉਣ ਲੱਗੇ ਆਪਾਂ।
ਉਵੇਂ ਹੀ ਪਾਤੀ ਬਾਈ, ਅੱਜ ਕਿਸੇ ਦਾ ਨੀ ਤਲਿਆਰਾ ਪਾਇਆ, ਜਿਵੇਂ ਆਈਆਂ ਤੇ ਉਵੇਂ ਹੀ ਆ। ਇਹਦੇ ਤਾਂ ਵਿਚਾਰੀ ਦੇ ਉਹੀ ਰੱਸਾ ਪਾਇਆ ਵਾ ਜਾਲੀ ਜਿਹੀ, ਤੇ ਜੇ ਪਟੇ ਪੁਟੇ ਪਾਏ ਹੁੰਦੇ ਤਾਂ ਗੱਲ ਹੀ ਹੋਰ ਹੋਣੀ ਸੀ।
ਆ ਆਈ ਰੱਸਾ ਆਇਆ।
ਚਲੋ ਕੋਈ ਨੀ,
ਬਹੁਤ ਵੱਡੀ ਵੈੜ ਆ, ਜਿਹੜੀ ਜਿਹਦੇ ਜਿਹਨੂੰ ਬਈ ਨਿਰਖ ਹੋਈ ਉਹਨੇ ਐਂ ਲੈ ਜਾਣੀ ਆ।
ਸਹੀ ਗੱਲ ਆ ਜੀ, ਕਿਉਂਕਿ ਵੇਲ ਚੈੱਕ ਕਰੋ ਜੀ, ਪਹਿਲਾਂ ਇੱਧਰਲੀ ਸਾਈਡ ਤੋਂ ਦਿਖਾ ਦਿੰਨੇ, ਗਾਂ ਦੀ ਵੇਲ ਚੈੱਕ ਕਰ ਲਓ। ਤੇ ਪਲੀ ਇਹ ਵੀ ਚੰਗੀ ਆ, ਅੱਜ ਕੋਈ ਲੱਸੀ ਫਿੱਕੀ ਨਹੀਂ, ਸਾਰੀਆਂ ਚੰਗੀਆਂ ਗਾਈਆਂ ਤੇ ਸਾਰਿਆਂ ਨਾਲੋਂ ਕੱਦ ਕਾਠ ਚ ਉੱਚੀ ਆ। ਦੁੱਧ ਕਿੰਨਾ ਪਾ ਜੂ ਬਈ?
ਦੁੱਧ ਬਈ ਇਹਦਾ ਵੱਡੀ ਵੈੜ ਆ, ਤੇਈ ਚੌਵੀ ਕਿਲੋ ਦੁੱਧ ਜਾਣੀ ਉਹਨਾਂ ਨੇ ਗਾਰੰਟੀ ਤਾਂ ਦਿੱਤੀ ਵੀ ਆ, ਪਰ ਕਹਿੰਦੇ ਪਹਿਲੇ ਸੂਏ ਵੀ ਅਠਾਰਾਂ ਕਿਲੋ ਚੋਇਆ ਗਾਂ ਦਾ, ਕਹਿੰਦੇ ਐਤਕੀ ਬਾਈ ਤੇਈ ਕਿਲੋ ਦੁੱਧ ਚਵਾਊਗੀ ਕਹਿੰਦੇ, ਪਰ ਜਿਹੜੇ ਹਿਸਾਬ ਨਾਲ ਕੱਦ ਦਾ ਕੋਈ ਬਾਹਲਾ ਨਹੀਂ।
ਅੱਛਾ ਜੀ, ਠੀਕ ਆ ਜੀ। ਬਾਹਲਾ ਨੀ ਗਾ, ਦੇ ਵੀ ਦੇਊਗੀ ਬਾਹਲੀ ਨੀ।
ਹਾਂ
ਥਣ ਬਹੁਤ ਟੌਪ ਦਾ ਲੱਗਿਆ ਵਾ, ਚਾਰ ਹੀ ਥਣ ਆ, ਗੈਪ ਤੇ ਲੱਗੇ ਨਿਖੜਵੇਂ। ਹਵਾਨਾ ਚੈੱਕ ਕਰ ਲਓ ਜੀ।
ਉਹ ਚ ਖੁੱਲੂ ਬਹੁਤ ਬਈ ਹਜੇ ਯਾਰ। ਲੈ
ਲਓ ਜੀ, ਝੋਲ ਕਿੰਨੀ ਆ ਹਵਾਨੇ 'ਚ, ਪੂਰਾ ਥਣ ਟੌਪ ਦਾ, ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ।
ਥਣ ਬਾਹਲਾ ਚੰਗਾ ਲੱਗਾ। ਆ ਲੈ ਜੀ ਬੜਾ
ਸੋਹਣੀ ਫੇਸ ਕੁਆਲਿਟੀ ਆ, ਵਜਨ ਵਾਲੀ ਆ, ਕੱਦ ਵਾਲੀ ਆ। ਸਾਰੀਆਂ ਗਾਈਆਂ ਦੇ ਮੁਕਾਬਲੇ ਵੱਡਾ ਕੱਦ ਆ। ਜਿਹੜੀਆਂ ਵੀਡੀਓ 'ਚ ਦਿਖਾਈਆਂ, ਜਿਹੜੀਆਂ ਸੇਲ ਹੋਈਆਂ ਉਹ ਸਾਈਡ ਤੇ ਆ, ਉਹਨਾਂ ਦੀ ਨੀ ਗੱਲ ਆਪਾਂ ਕਰਦੇ ਕਿਉਂਕਿ ਉਹ ਸੇਲ ਹੋ ਗਈਆਂ ਜੀ।
ਬੜਾ ਵਿਖਾ ਦੇ, ਤੋੜ ਕੇ ਲੰਮੀ ਤੋੜ ਕੇ ਵਿਖਾ ਦੇ।
ਇਹਦਾ ਮੁੱਲ ਬਾਈ
ਆ ਤਿਆਰ ਹੋਈ ਵੱਛੀ ਵੀਰੇ ਪਝੱਤਰ ਹਜ਼ਾਰ ਦੀ ਆ, ਪਰ ਪਰ ਕੱਚੀ ਵੈੜ ਸਤਵੰਜਾ ਦੀ ਦੇਵਾਂਗੇ।
ਅੱਜ ਦਾ ਮੁੱਲ ਬਾਈ ਕੱਚੀ ਦਾ?
ਹਾਂ ਨਾ ਵੀਰੇ,
ਠੀਕ ਆ ਜੀ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ। ਇਹ ਥਣ ਥੁਣ ਦੀ ਪੂਰੀ ਸਾਫ ਆ, ਕੱਦ ਵਾਲੀ ਆ, ਕੱਲੀ ਨਵਾਉਣ ਵਾਲੀ ਆ ਜੀ।
ਪਰ ਆਪਾਂ ਬਾਈ ਆਪਾਂ ਇਹ ਗੱਲ ਕਹਿੰਦੇ ਆ ਵੀ ਵੀਡੀਓ ਤੇ ਅੰਦਾਜ਼ਾ ਨਾ ਲਾਇਓ ਗਾਂ ਦਾ ਮੇਰਾ ਵੀਰ, ਕਿਉਂ ਗਾਂ ਹਜੇ ਲਿਬੜੀ ਤ੍ਰਿਬੜੀ ਆ, ਆਪ ਨੂੰ ਵੀ ਨਹੀਂ ਜੱਜ ਰਹੀ, ਪਰ ਕੋਲ ਆ ਕੇ ਵੇਖਿਓ ਵੀ ਗਾਂ ਕੀ ਚੀਜ਼ ਆ, ਜੋ ਗਾਣੇ ਦਾ ਲਿਆਰੇ ਪਾਇਆ ਗਾਣੇ ਹੋਰ ਹੀ ਕੁਛ ਲੱਗਣਾ ਬਈ ਇਹਨੇ।
ਸਹੀ ਗੱਲ ਹੈ ਜੀ। ਬਾਕੀ ਬਾਈ ਇਹ ਨਵਾਉਣ ਵਾਲੀ ਆ ਥੋੜੀ ਜਿਹੀ ਗਾਂ, ਇੱਕ ਸਫਰ ਦਾ ਕਰੀ ਬੈਠੀ ਆ।
ਹਾਂ ਲੇਵਾ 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 ਵੇਖ ਸਾਰਾ ਨਾੜੀਆਂ ਨਾਲ ਭਰਿਆ ਪਿਆ।
ਸਹੀ ਗੱਲ ਹੈ, ਬਰੀਕ ਬਰੀਕ ਵੇਂਜ ਚੈੱਕ ਕਰ ਲਓ।
ਬਾਕੀ ਬਾਈ ਜਦੋਂ ਨਵਾਉਣ ਧਵਾਉਣ ਵਾਲੀ ਆ, ਇੱਕ ਉਪਰਾ ਕਰ।
ਬਾਕੀ ਕੋਲ ਆ ਕੇ ਮੇਰਾ ਵੀਰ ਭੈਣ ਭਰਾ ਕਿਸੇ ਨੇ ਵੀ ਇਹ ਗਾਂ ਕੋਲ ਆ ਕੇ ਵੇਖਿਓ, ਦੂਣੀ ਲੱਗੂਗੀ। ਵੀਡੀਓ ਤੇ ਨਹੀਂ ਗਾਂ ਦੱਖ ਦੇ ਰਹੀ ਪੂਰੀ, ਗਾਂ ਲਿਬੜੀ ਤ੍ਰਿਬੜੀ ਆ।
ਸਹੀ ਗੱਲ ਹੈ, ਓਨੀ ਦੇਖ ਨਹੀਂ। ਇੱਕ ਤਾਂ ਬਾਈ ਲਿਬੜੀ ਤੇ ਬੜੀ ਆ ਪਸ਼ੂ ਨਾ, ਹੁਣ ਗਰਮੀ ਦਾ ਟਾਈਮ ਆ ਗਿਆ, ਹੁਣ ਆਪਾਂ ਪਸ਼ੂ ਨਵਾ ਕੇ ਵੀਡੀਓ ਪਾਇਆ ਕਰਾਂਗੇ ਜ਼ਿਆਦਾਤਰ। ਚਲੋ ਅੱਗੇ ਤਾਂ ਸਿਆਲ ਸੀਗਾ ਤਾਂ ਨਹੀਂ ਨਵਾਉਂਦੇ ਸੀਗੇ, ਤੇ ਇਹ ਤਾਜ਼ੀ ਆਈ ਕਰਕੇ ਤੇ ਮੈਂ ਵੀ ਜਲਦੀ ਆ ਗਿਆ ਤਾਂ ਕਰਕੇ ਉਵੇਂ ਵੀਡੀਓ ਪਾਤੀ ਆ। ਚਲੋ ਕੋਈ ਨਹੀਂ, ਨੰਬਰ ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਹਾਂਜੀ, ਨਹੀਂ ਆਪਾਂ ਦੱਸਤਾ ਵੀ ਕੋਲ ਆ ਕੇ ਵੇਖਣ ਗਾਂ ਦਾ, ਕੋਲ ਆ ਕੇ ਅੰਤ ਹੀ ਕੋਈ ਨਹੀਂ ਵੀਰੇ ਯਾਰ।
ਸਹੀ ਗੱਲ, ਸੌਦਾ ਇੱਥੇ ਆ ਕੇ ਕਰਨ, ਨਾਲੇ ਤਸੱਲੀ ਹੋ ਜੂ ਬੰਦੇ ਨੂੰ ਆਪਦੀ ਥਣਾਂ ਦੀ।
ਹਾਂ ਹਾਂ।
ਸੌਦਾ ਚਲੋ ਕੋਈ ਨਹੀਂ ਵੀਡੀਓ ਤੇ ਵੇਖ ਲਈ, ਪਰ ਜੇ ਤੁਸੀਂ ਆ ਕੇ ਸੌਦਾ ਕਰੋਗੇ ਤਾਂ ਚੀਜ਼ ਓਰੀਜਨਲ ਦਿਸੂਗੀ। ਬਾਕੀ ਜਦੋਂ ਜਿਹੜੀ ਤੁਹਾਨੂੰ ਸਮਝ ਪੈਂਦੀ ਆ, ਤੁਸੀਂ ਆਪਦੀ ਸਮਝ ਨਾਲ ਲੈਣੀ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਅੱਜ ਦੀਆਂ ਚਾਰ ਗਾਈਆਂ ਚੋਂ ਇੱਕ ਵੀ ਨਗੀਨਾ ਹੀ ਆ, ਪਸ਼ੂ ਚਾਰੇ ਹੀ ਚੰਗੇ ਆ, ਦੋ ਤੇ ਚਾਰ ਨੰਬਰ ਵੀ ਨਗੀਨਾ ਹੀ ਆ, ਤੇ ਜਿਹੜਾ ਦੋ ਤੇ ਤਿੰਨ ਨੰਬਰ ਆ ਪਸ਼ੂ ਉਹ ਵੀ ਚੰਗੇ ਆ, ਪਰ ਜਿਹੜੇ ਹਿਸਾਬ ਨਾਲ ਤੁਸੀਂ ਪੈਸੇ ਲਾਉਣੇ ਆ ਉਹ ਹਿਸਾਬ ਨਾਲ ਆਪਦੀ ਗਾਂ ਪਸੰਦ ਕਰ ਲਿਓ ਤੇ ਆ ਕੇ ਤਸੱਲੀ ਇੱਥੇ ਆ ਕੇ ਕਰ ਲਿਓ ਜੀ। ਧੰਨਵਾਦ ਜੀ।